ਆਜੋਨੇ ਕੇ ਆ ਕੇ ਨੋਰਮਲ ਤੁਹਾਡਾ ਬੱਚਾ ਹੋਨੇ ਕੋਈ ਟੈਨਸ਼ਨ ਦੀ ਗੱਲ ਨਹੀਂ ਐ ਐਸੀ ਹਸਪੀਟਲ ਗਏ ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ ਕਿਹਾ ਸਕੈਨਾਂ ਵਗੈਰਾ ਦਵਾਈ ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ ਲਾਸਟ ਸਕੈਨ ਜਿਹੜੀ 9ਵੇਂ ਮਹੀਨੇ ਹੁੰਦੀ ਆ ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨੋਰਮਲ ਬੱਚਾ ਐ ਤੇ ਅਗੇ ਨਾ ਕੋਈ ਟੀਕਾ ਨਾ ਕੋਈ ਦਵਾਈ ਕੁਝ ਵੀ ਨਹੀਂ ਦਿੱਤਾ ਸਾਨੂੰ ਸਾਨੂੰ ਕਹੇ ਦਰਦ ਲੈ ਜਾਓ ਬੈਠੇ ਜਾ ਸਰਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਏ ਆ ਤੇ ਐਸਐਮਓ ਸਾਹਿਬ ਕੋਲ ਵੀ ਦੇ ਕੇ ਆਇਆ ਐਮਐਲਏ ਸਾਹਿਬ ਕੋਲ ਬਾਕੀ ਸੀਐਮ ਸਾਹਿਬ ਤੱਕ ਵੀ ਜਾਣੀ ਹੈ ਸ਼ਿਕਾਇਤ ਸਾਨੂੰ ਇਨਸਾਫ ਚਾਹੀਦਾ ਬਸ ਜਿਹਦੀ ਮੌਤ ਨਹੀਂ ਹੋਈ ਸੀ ਇਹਨਾਂ ਗੈਲੀ ਨਾਲ ਹੋਈ ਸੀ ਇਹਨੇ ਡਾਕਟਰ ਨੇ ਕੋਈ ਮੇਰੇ ਨਾਲ ਬੋਲ ਨਹੀਂ ਦਰਿਆ ਸੀ ਦੇਖਵਾਰ ਇਹਨੇ ਜਾਣ ਕੇ ਕਰਿਆ ਸੀ ਮੇਰੇ ਨਾਲ ਕੀ ਨਾਮ ਸੁਖਮੰਦਰ ਗੌਰ ਕਿਉਂਕਿ ਜਦੋਂ ਉਹਨਾਂ ਮੈਨੂੰ ਕਿਹਾ ਸੀ ਮਾਚੂ ਵੜਿਆ ਹੋਇਆ ਸੀ ਨਹੀਂ ਗਈ ਸੀ ਬਾਅਦ ਵਿੱਚ ਨੇ ਕਿਹਾ ਕਿ ਨਾਰਮਲ ਤੁਹਾਡਾ ਬੱਚਾ ਹੋਨੇ ਕੋਈ ਟੈਨਸ਼ਨ ਦੀ ਗੱਲ ਨਹੀਂ ਐ ਐਸੀ ਹਸਪੀਟਲ ਗਏ ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ ਐਸੀ ਪੂਰੇ 8 ਘੰਟਾ ਉੱਥੇ ਪਏ ਰਹੇ ਮੇਨ ਨਾਲ ਬਹੁਤ ੱੱਕਾ ਕਰਿਆ ਇਹਨੇ ਇਹਦਾ ਦੂਜੇ ਬੱਚੇ ਦੇ ਨਾਲ ਨਾ ਹੋਣਾ ਚਾਹੀਦਾ ਜਿੱਦਾਂ ਮੇਰੇ ਬੱਚੇ ਨਾਲ ਹੋਇਆ ਕੋਸ਼ ਸ਼ੁਰੂ ਹੋਇਆ ਸੀ ਇਹ ਲਾਗ ਤੁਹਾਡਾ ਇਹ ਹੋਇਆ ਸੀ ਮੇਰਾ 5ਵੇਂ ਮਹੀਨੇ ਚ ਮੈਨੂੰ ਪੂਰੇ 9 ਮਹੀਨਾ ਉੱਥੇ ਹੀ ਹੋਇਆ ਮੇਰਾ ਇਲਾਜ ਤੇ ਉਸ ਤੋਂ ਬਾਅਦ ਜਦੋਂ ਮੇਰਾ ਪੂਰਾ ਟਾਈਮ ਆ ਗਿਆ ਸੀ ਡਿਲੀਵਰੀ ਦਾ ਸਭ ਕੁਝ ਰਿਪੋਰਟਾ ਠੀਕ ਸੀ ਹਾਂਜੀ ਸਾਰੀ ਰਿਪੋਰਟ ਠੀਕ ਹੈ ਮੇਰੇ ਕੋਲ ਸਾਰੀ ਰਿਪੋਰਟਾਂ ਸਾਰਾ ਕੁਝ ਠੀਕ ਸੀ ਇਹਨੇ ਕਿਹਾ ਨਾਰਮਲ ਬੱਚਾ ਹੋਨੇ ਤੁਸੀਂ ਹਸਪੀਟਲ ਕਰਾ ਲਓ ਮਾਛਵੜ ਮਿਲੂਗੇ ਮਸਾਨੂ ਤਾਂ ਮਾਛਵੜ ਮਿਲ ਲੋ ਤਾਂ ਐਸੀ ਫਿਰ ਗਏ ਸੀ ਤੇ ਇਹਨੇ ਕਿਹਾ ਕਿ ਕੋਈ ਮਾਛਵੜ ਮਿਲਣ ਦੀ ਜਰੂਰਤ ਨਹੀਂ ਹੈ ਤੁਹਾਨੂੰ ਨਾਰਮਲ ਬੱਚਾ ਹੋਨੇ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਹੋ 8 ਘੰਟੇ ਬਹੁਤ ਸਾਰਾ ਹਰਾਸਮੈਂਟ ਹੋਈ ਹੈ ਹਾਂਜੀ ਸਾਡੇ ਨਾਲ ਇਹ ਨਾ ਕਰਿਆ ਕਿਸ ਤਰੀਕੇ ਦਾ ਉਹਨਾਂ ਨੇ ਕਹਿ ਲਈ ਕਿ ਕਿਥੋਂ ਲਾਉਣਾ ਸਾਨੂੰ ਲੈ ਗਏ ਨਾ ਕੋਈ ਟੀਕਾ ਨਾ ਕੋਈ ਦਵਾਈ ਕੁਝ ਵੀ ਨਹੀਂ ਦਿੱਤਾ ਸਾਨੂੰ ਸਾਨੂੰ ਕਹੇ ਦਰਦ ਲੈ ਜਾਓ ਬੈਠੇ ਜਾਓ ਦਰਦ ਲੈ ਜਾਓ ਉਠੇ ਜਾਓ ਘੁੰਮੇ ਜਾਓ ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ ਇਹਨੇ ਡਾਕਟਰ ਆ ਪਈ ਸੀ ਇਹ ਉਹ ਦਿਨ ਨਹੀਂ ਆਈ ਸੀ ਪਰ ਉਹੀ ਸੀ ਕਰਮਚਾਰੀ ਸੀ ਕੋਈ ਸਟਾਫ ਸੀ ਸਟਾਫ ਸੀ ਬਸ ਜਿਹੜਾ ਰਾਤ ਨੂੰ 8 ਵਜੇ ਬਾਦ ਆਉਂਦੇ ਆ ਡਾਕਟਰ ਨੇ ਆਪ ਦੇਖਣਾ ਕੋਈ ਡਾਕਟਰ ਨਹੀਂ ਆਇਆ ਨਾ ਕੋਈ ਡਾਕਟਰ ਨਹੀਂ ਮੈਨੂੰ ਕਿਸੇ ਨੇ ਕੁਝ ਨਹੀਂ ਦੇਖਿਆ ਇਦਾਂ ਤਾਂ ਮੈਂ ਬੱਚਾ ਘਰ ਵੀ ਕਰ ਸਕਦੀ ਸੀ ਜਦ ਇਹ ਕੰਮ ਇਹਨੇ ਮੇਰੇ ਨਾਲ ਕਰਿਆ ਸੀ ਪਰ ਉਥੇ ਜਾ ਕੇ ਮੇਰਾ ਘਰ ਬੱਚਾ ਠੀਕ ਹੋ ਨਹੀਂ ਸੀ ਪਰ ਉਹਨੇ ਮੇਰੇ ਜਾਨ ਦਾ ਬੱਚਾ ਮਾਰਿਆ ਸੀ ਤੁਸੀਂ ਕੀ ਮੰਗ ਕਰਦੇ ਹੋ ਕਿ ਦੂਜੇ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਜਿੱਦਾਂ ਮੇਰੇ ਨਾਲ ਹੋਇਆ ਸਾਨੂੰ ਇਨਸਾਫ ਚਾਹੀਦਾ ਬਸ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਵੀਰ ਜੀ ਜਤਿੰਦਰ ਕੁਮਾਰਾ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕੀ ਘਟਨਾ ਵਾਪਰੀ ਘਟਨਾ ਵੀਰ ਜੀ ਪਾਈ ਸੀ ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੀ ਸੀਗਾ ਇਹ ਅਸੀਂ ਸੋਮਵਾਰ ਨੂੰ 17 ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ ਮੇਰੀ ਵਾਈਫ ਨੂੰ 4 ਵਜੇ ਤੋਂ ਲੈ ਕੇ ਵੀ ਦੀ 12 ਮਈ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ ਨਾਰਮਲ ਕੇਸ ਸੀਗਾ ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ ਪੂਰੇ 9 ਮਹੀਨੇ ਅਸੀਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਸਾਨੂੰ ਕਿਹਾ ਸਕੈਨਾਂ ਵਗੈਰਾ ਦਵਾਈ ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ ਲਾਸਟ ਸਕੈਨ ਜਿਹੜੀ 9ਵੇਂ ਮਹੀਨੇ ਹੁੰਦੀ ਆ ਉਹ ਵੀ ਅਸੀਂ ਉਹਨਾਂ ਨੂੰ ਜਦੋਂ ਦਿਖਾਈ ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਚੂਆੜੇ ਬੁਲਾਉਂਦੇ ਸੀ ਆਪਦੇ ਕੋਲ ਪਰ ਉਹਨਾਂ ਨੇ ਜਦੋਂ ਬਾਅਦ ਸਕੈਨ ਦੇਖੀ ਲਾਸਟ ਵਾਲੀ ਉਹ ਕਹਿੰਦੇ ਵੀ ਨਾਰਮਲ ਹੋਣਾ ਹੈ ਸਟਾਫ ਤੁਸੀਂ ਉਰੇ ਆ ਜਿਓ ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ ਨਾਰਮਲ ਹੋ ਜਾਣਾ ਸਾਰਾ ਕੁਝ ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ ਪਰ ਵੀਰ ਜੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ ਜੋ ਕਰਮਚਾਰੀ ਸੀਗੇ ਉੱਥੇ ਤੇ ਇੱਕ ਸਾਡੀ ਆਸ਼ਾ ਵਰਕਰ ਸੀਗੀ ਇੱਕ ਸਫਾਈ ਕਰਮਚਾਰੀ ਸੀਗਾ ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ 12 ਵਜੇ ਸਾਨੂੰ ਉਹਨਾਂ ਨੇ ਰੇਫਰ ਕਰਤਾ ਲੁਧਿਆਣੇ ਲੁਧਿਆਣੇ ਗਏ ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ ਹੋਇਆ ਨਾਰਮਲ ਸੀਗਾ ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ 4 ਵਜੇ ਬੱਚੇ ਦੀ ਡਿਲੀਵਰੀ ਹੋਈ ਉੱਥੇ ਜਾ ਕੇ ਬੱਚੇ ਦਾ 4 ਵਜੇ ਦਾ ਜਨਮ ਹੋਇਆ ਇਹਦੇ ਵਿੱਚ ਉਹਨੂੰ ਜਨ ਗਹਿਲੀ ਜਿਹੜਾ ਕੁਚਲੀ ਸ਼ਕ ਹੈ ਵੀਰ ਜੀ ਵੀਰ ਜੀ ਅੰਗੈਲੀ ਬਹੁਤ ਵੱਡੀ ਅੰਗੈਲੀ ਆ ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ ਕਿੱਥੇ ਜਾਊਗਾ ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ ਕੋਈ ਇੰਜੈਕਸ਼ਨ ਨਹੀਂ ਕੋਈ ਮੇਰੀ ਵਾਈਫ ਵੀਰ ਜੀ 8 ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਇਹ ਕਿ ਮੇਰੀ ਡਿਲੀਵਰੀ ਇਦਾਂ ਇੰਜੈਕਸ਼ਨ ਤੋਂ ਬਿਨਾ ਨਹੀਂ ਹੁੰਦੀ ਤੁਸੀਂ ਕੋਈ ਦਵਾਈ ਕੋਈ ਗਲੂ ਕੋਸ਼ਤਾਂ ਲਵਾਓ ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ ਕੋਈ ਨੇੜੇ ਨਹੀਂ ਸੀ ਆ ਰਿਹਾ ਆਉਂਦੇ ਸੀ ਦੇਖ ਕੇ ਮੁੜ ਜਾਂਦੇ ਵੀ ਫੋਨ ਕਰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ ਬਸ ਉਹਨਾਂ ਨੇ ਆਪ ਦੇ ਕੰਮ ਕਰਦੇ ਫ੍ਰੀ ਕਿ ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ ਸਾਨੂੰ ਕਹੀ ਗਏ ਕਿ 5 ਮਿੰਟ ਰੁਕ ਜਾਓ 10 ਮਿੰਟ ਰੁਕ ਜਾਓ ਡਿਲੀਵਰੀ ਹੋ ਜਾਣੀ ਆ ਹੋ ਜਾਣੀ ਆ ਇਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ 12 ਵਜੇ ਤੀਰਾਂ ਦੇ ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਪਿਆਮੇ ਲੰਘ ਗਿਆ ਸੀਗਾ ਸਾਰਾ ਇਸ ਸਮੇਂ ਤੁਹਾਨੂੰ ਸ਼ਿਕਾਇਤ ਕੀਤੀ ਹੈ ਹਾਂਜੀ ਮੈਂ ਸ਼ਿਕਾਇਤ ਕਰਕੇ ਆਇਆ ਜੀ ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਅਰਜ਼ი ਕਰਵਾ ਕੇ ਆਇਆ ਹਾਂ ਤੇ ਐਸਐਮਓ ਸਾਹਿਬ ਕੋਲ ਵੀ ਦੇ ਕੇ ਆਇਆ ਐ ਐਮਐਲਏ ਸਾਹਿਬ ਕੋਲ ਬਾਕੀ ਸੀਐਮ ਸਾਹਿਬ ਤੱਕ ਵੀ ਜਾਣੀ ਹੈ ਸ਼ਿਕਾਇਤ ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ ਜੋ ਸਾਡੇ ਨਾਲ ਧੱਕਾ ਹੋਇਆ ਅਸੀਂ ਅਨਸਾਫ ਦੀ ਮੰਗ ਕਰਦੇ ਆ ਅੱਗੇ ਤੋਂ ਕਿਸੇ ਭੈਣ ਨਾਲ ਵੀ ਇਦਾਂ ਨਾ ਹੋਵੇ ਕਿਉਂਕਿ ਉੱਥੇ ਬਹੁਤ ਹੀ ਜਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ ਸਿਵਲ ਹਸਪੀਟਲ ਤੇ ਜਾਊਗਾ ਠੀਕ ਨਹੀਂ ਉੱਥੇ ਕੋਈ ਜਦੋਂ ਕੇਅਰ ਕਰਨੇ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ ਸਾਡੀ ਕੋਈ ਉੱਥੇ ਕੇਅਰ ਨਹੀਂ ਹੋਈ ਹੈਗੀ ਵਾਈਫ ਮੇਰੀ ਤੜਫਦੀ ਰਹੀ ਆ ਜਦੋਂ ਮੇਹ ਤੋਂ ਨਾ ਦੇਖੀ ਗਈ ਉਹ ਮੈਂ ਫੇਰ ਉਹਨਾਂ ਨੂੰ ਜ਼ਬਰਦਸਤੀ ਲੁਧਿਆਣੇ ਦਾ ਉਹਨਾਂ ਨੇ ਰੈਫਰ ਕਰਿਆ ਸਾਨੂੰ ਉਹਨਾਂ ਨੇ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਡਾਕਟਰ ਸੁਖੀ ਦਾ ਮੈਡਮ ਤੁਹਾਡੇ ਤੇ ਇਲਜ਼ਾਮ ਲਗਾਏ ਨੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿ ਉਹਨਾਂ ਦੀ ਪਤਨੀ ਇਹੋ ਡਿਲੀਵਰੀ ਸੀ ਮੰਜੂ ਬਾਲਾ ਦੀ ਕਿ ਤੁਹਾਡੇ ਨੇ ਗੈਲੀ ਕਰਕੇ ਤੇ ਸਮਰਾਸ ਵਿੱਚ ਉਸਤਾ ਦੇ ਨੇ ਗੈਲੀ ਕਰਕੇ ਉਹਨੇ ਬੱਚੀ ਮੌਤ ਹੋ ਗਈ ਹੈ ਕੀ ਕਰਨਾ ਚਾਹੁੰਦੇ ਹੋ ਦੇਖੋ ਜੀ ਪੇਸ਼ੈਂਟ ਸਾਡੇ ਕੋਲ ਸ਼ਾਮੀ 5 ਵਜੇ ਆਇਆ ਹੈ ਸਟਾਫ ਦੇ ਜਿਹੜਾ ਸਟਾਫ ਆਨ ਡਿਊਟੀ ਸੀਗਾ ਈਵਨਿੰਗ ਵਾਲਾ ਉਹਨਾਂ ਨੇ 5 ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ 8 ਵਜੇ ਉਹਨਾਂ ਨੇ ਉਸ ਨੂੰ ਚੈੱਕ ਕੀਤਾ ਪੇਸ਼ੈਂਟ ਦੀ ਪ੍ਰੋਗਰੈਸ 2 ਫਿੰਗਰ ਰੂਸ ਸੀ ਉਹ ਉਸ ਤੋਂ ਬਾਅਦ ਉਸਨੇ ਪੇਸ਼ੈਂਟ ਦੇ ਰੈਡੈਂਡੈਂਟ ਸਮਝਾਇਆ ਕਿ ਮੈਂ 2 ਘੰਟੇ ਹੋਰ ਦੇਖਣਾ ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ ਪਰ ਪ੍ਰੋਗਰੈਸ ਹੋਣੀ ਵਧੀਆ ਨਹੀਂ ਹੋ ਰਹੀ ਉਹਨੇ 11 ਵਜੇ ਪੇਸ਼ੈਂਟ ਨੂੰ ਫੇਰ ਚੈੱਕ ਕੀਤਾ ਤੇ ਉਸਨੇ ਉਸਦੇ ਰੈਲੇਟਿਵ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਪਤਾ ਪੇ ਪਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਸੋਇੰਗ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰਦੇ ਉਸ ਨੂੰ ਲੁਧਾਨੀ ਭੇਜ ਰਿਹਾ 11 ਵਜੇ ਰਾਤ ਨੂੰ ਅਜੇ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ ਆਹ ਵਾਲੀ ਕੰਡੀਸ਼ਨ ਆ ਉਹਨਾਂ ਨੇ ਕਿਹਾ ਕਿ ਇਸ ਪੇਸ਼ੀਨ ਨੂੰ ਅਡਿਸਿਵ ਹਸਪਤਲ ਰੈਫਰ ਕਰ ਦੇ ਉਹਨਾਂ ਨੇ ਉਸ 11 ਵਜੇ ਪੇਸ਼ ਨੂੰ ਉੱਥੇ ਲੁਧਾਨੀ ਸਿਵਲ ਹਸਪਤਲ ਰੈਫਰ ਕਰਤਾ ਇਹ ਜਦੋਂ ਆਹ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ ਫਿਰ ਸਾਨੂੰ ਪਤਾ ਲੱਗਾ ਕਿ ਐਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਹੈ ਫਿਰ ਉਸ ਰਿਕਾਰਡ ਕਢਵਾਇਆ ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪੇਸ਼ੰਤ ਰਾਤ ਨੂੰ 11 ਵਜੇ ਰੈਫਰ ਹੋਇਆ ਤੇ ਲੁਧਿਆਣਾ ਰੈਸਿਪਲ ਹਸਪੀਟਲ ਦੇ ਵਿੱਚ ਸਵੇਰੇ 4:30 ਵਜੇ ਜਾ ਕੇ ਇਹਨਾਂ ਤੇ ਡਿਲੀਵਰੀ ਹੋਇਆ 6 ਘੰਟੇ ਬਾਅਦ ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ ਆਸ਼ਾ ਵਰਕਰ ਸੀ ਅਤੇ ਕੋਈ ਡਾਕਟਰ ਮੌਜੂਦ ਨਹੀਂ ਸੀ ਕੋਈ ਸਟਾਫ ਨਹੀਂ ਸੀ ਨਹੀਂ ਜੀ ਹਮੇਸ਼ਾ 24 ਘੰਟੇ ਐਮਓ ਔਨ ਡਿਊਟੀ ਹੁੰਦੇ ਆ ਹਰ ਇੱਕ ਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਹੈ ਤੇ ਸਾਰਾ ਹਸਪੀਟਲ ਜਨ ਨੂੰ ਸਮੇਂ-ਸਮੇਂ ਤੇ ਚੈੱਕ ਉਸ ਦੇ ਵਿੱਚ ਪੇਸ਼ੈਂਟ ਨੂੰ ਉਸ ਨੂੰ ਸਾਰਾ ਤਿੰਨ ਚਾਰ ਬਾਰ ਹੀ ਦੇਖਿਆ ਸੀ ਪੇਸ਼ੈਂਟ ਤੇ ਉਸ ਦੇ ਰਿਲੇਟਿਵਸ ਨੂੰ ਅਸੀਂ ਪੇਸ਼ੈਂਟ ਦੀ ਫੀਟਲ ਹਾਰਟ ਵੈਰਾ ਪ੍ਰੋਪਰ ਸੁਣਾ ਕੇ ਫਿਰ ਉਹਨੂੰ ਭੇਜ ਦਿੱਤਾ ਤੇ ਇਸ ਅਗਰ ਇਹ ਇਦਾਂ ਦੇ ਇਲਜ਼ਾਮ ਝੂਠੇ ਲਗਾਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਕਹਿੰਦੇ ਵੀ ਅਸੀਂ ਸਾਰੇ ਉਸ ਕੰਮ ਵੀ ਕਰਦੇ ਹਾਂ ਤੇ ਸਾਨੂੰ ਫਿਰ ਵੀ ਇਦਾਂ ਇਹ ਜੋ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਜਾਂ ਅਨਿਊਜ਼ਪੇਪਰ ਦੇ ਰਾਹੀਂ ਐਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ ਇਹਨੇ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ ਹੈ ਦੇ ਛੁੱਟੇ ਇਜ਼ਾਮ ਲਗਾਣੇ 6 ਘੰਟੇ ਬਾਅਦ ਕੀ ਸਮਰਾਂਾ ਉੱਥੇ ਹੀ ਸੀਗਾ ਡਿਲੀਵਰੀ ਤਾਂ ਲੁਧਿਆਣੇ ਸਿਵਲ ਹਸਪੀਟਲ ਹੋਈ ਹੈ ਨਾ ਹੈਲੋ ਲੁਧਿਆਣੇ ਸਿਵਲ ਹਸਪੀਟਲ ਵਾਲਿਆਂ ਨੂੰ ਪੁੱਛਿਆ ਜਾਵੇ ਕਿ ਹਾਂਜੀ 6 ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤਾਂ ਕੀ ਪ੍ਰੋਬਲਮ ਆਈ ਹੋਵੇਗੀ ਸਾਡੇ ਕੋਲ ਸਾਡਾ ਰਿਕਾਰਡ ਹੈ ਠੀਕ ਐਂਡਰਸਾਉ ਇੱਕ ਪੋਸਟ ਵਾਇਰਲ ਹੋਈ ਸੀ ਜਿਸ ਦੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ ਡਿਲੀਵਰੀ ਅਣਗਹਿਲੀ ਹੋਈ ਹੈ ਸਮਰਾਸ਼ ਸਿਹਤ ਹਸਪਤਾਲ ਦੇ ਡਾਕਟਰ ਸੁਖਵਿੰਦਰ ਕੌਰ ਅਤੇ ਸਮਰਾਸ਼ ਸਿਹਤ ਹਸਪਤਾਲ ਦੀ ਕਾਰਜ ਜਰਨਲ 'ਤੇ ਨਿਸ਼ਾਨ ਖੜੇ ਕੀਤੇ ਨੇ ਹਾਜੀ ਇੱਕ ਕੰਪਲੇਂਟ ਆਈ ਹੈ ਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਐਕਸਟਰਾ ਡਿਲੀਵਰੀ ਵਿੱਚ ਦਿੱਕਤ ਆਈ ਹੈ ਉਹ ਪੰਜਾਬ ਤੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ ਤੇ ਉਹਦੇ ਬਾਰੇ ਜੋ ਇਨਕੁਆਰੀ ਆਈ ਆ ਸੀ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬੰਦੀ ਕਰਨ ਦੀ ਕਾਰਵਾਈ ਹੋ ਦੀ ਕਰਾਂਗੇ ਤੁਹਾਨੂੰ ਲਿਖਤੀ ਰੂਪ ਚ ਸ਼ਿਕਾਇਤ ਮਿਲੀ ਹੈ ਨਾ ਜੀ ਹਾਂ ਜੀ ਲਿਖਤੀ ਰੂਪ ਚ ਸ਼ਿਕਾਇਤ ਮਿਲੀ ਹੈ ਅਸੀਂ ਉਹ ਸ਼ਿਕਾਇਤ ਦੀ ਜਾਂਚ ਕਰਾਂਗੇ ਜਾਂਚ ਕਰਕੇ ਅਸੀਂ ਜਿਹੜੇ ਬਿਆਨ ਹੈ ਕਲਮ ਬੰਦ ਕਰਕੇ ਦੇਖਾਂਗੇ ਜੋ ਵੀ ਉਹਦੀ ਇਨਕੁਆਰੀ ਕਮੇਟੀ ਰਿਪੋਰਟ ਹੋਏਗੀ ਉਹਦੇ ਅਨੁਸਾਰ ਕਾਰਵਾਈ ਕਰਾਂਗੇ